ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਬਣਾ ਕੇ ਦਿਖਾਵਾਂਗੇ ਜੀ ਤੁਹਾਨੂੰ ਹੋਮਮੇਡ, ਆਪਾਂ ਘਰੇ, ਠੀਕ ਹੈ ਜੀ, ਪਨੀਰ ਦੀ ਸਬਜ਼ੀ ਵਧੀਆ ਤਰੀਕੇ ਨਾਲ ਕਿਵੇਂ ਬਣਾ ਸਕਦੇ ਹਾਂ। ਇਹਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੇ ਜਿਹੜਾ ਪਨੀਰ ਆ ਉਹ ਕੱਟ ਲੈਣਾ, ਠੀਕ ਹੈ ਜੀ, ਇਸ ਤਰੀਕੇ ਨਾਲ ਬੜੇ ਬੜੇ ਕਿਊਬ 'ਚ। ਤੇ ਲਓ ਜੀ, ਅੱਜ ਤੁਹਾਨੂੰ ਬਹੁਤ ਹੀ ਵਧੀਆ ਸਬਜ਼ੀ ਬਣਾ ਕੇ ਦਿਖਾਵਾਂਗੇ। ਐਨ ਨਾ ਇਹਦੇ 'ਚ ਆਪਾਂ ਨੇ ਕੋਈ ਮਟਰ ਪਾਉਣੇ, ਠੀਕ ਹੈ ਜੀ, ਐਨ ਬਿਲਕੁਲ ਸਿੰਪਲ ਤਰੀਕਾ, ਈਜ਼ੀ ਤਰੀਕਾ। ਤੇ ਲਓ ਜੀ, ਵੀਡੀਓ ਨਾਲ ਬਣੇ ਰਹੋ। ਇਸ ਤਰੀਕੇ ਦੇ ਪਨੀਰ ਆਪਾਂ ਜਿਹੜਾ, ਠੀਕ ਹੈ ਜੀ, ਸਾਰਾ ਹੀ ਕੱਟ ਲਾਂਗੇ। ਤੇ ਲਓ ਜੀ, ਪਨੀਰ ਨੂੰ ਹੁਣ ਆਪਾਂ ਥੋੜਾ ਜਿਹਾ ਸ਼ੈਲੋ ਫਰਾਈ ਕਰਾਂਗੇ। ਇੱਕ ਕੜਾਹੀ ਦੇ ਵਿੱਚ ਪਾ ਲਾਂਗੇ ਜੀ ਆਪਾਂ ਸਰੋਂ ਦਾ ਤੇਲ, ਜਾਂ ਤੁਸੀਂ ਬਟਰ ਮੱਖਣ ਵੀ ਪਾ ਸਕਦੇ ਹੋ, ਰਿਫਾਈਂਡ ਵੀ ਪਾ ਸਕਦੇ ਹੋ। ਤੇ ਪਨੀਰ ਨੂੰ ਥੋੜਾ ਜਿਹਾ ਆਪਾਂ ਸ਼ੈਲੋ ਫਰਾਈ ਕਰ ਲਾਂਗੇ, ਯਾਨੀ ਭੁੰਨ ਲਾਂਗੇ ਇਹਨੂੰ, ਠੀਕ ਹੈ ਜੀ। ਪਨੀਰ ਪਾ ਲਾਂਗੇ ਸਾਰਾ ਇਹਦੇ ਵਿੱਚ। ਪਨੀਰ ਆਪਣਾ ਸ਼ੈਲੋ ਫਰਾਈ ਹੋ ਗਿਆ, ਠੀਕ ਹੈ ਜੀ, ਆ ਦੇਖੋ ਕਿੰਨਾ ਵਧੀਆ। ਸੋ ਇਹਨੂੰ ਕੱਢ ਲਾਂਗੇ ਕਿਸੇ ਭਾਂਡੇ ਦੇ ਵਿੱਚ। ਤੇ ਲਓ ਜੀ, ਹੁਣ ਕਰਾਂਗੇ ਆਪਾਂ ਟਮਾਟਰ ਮਿਕਸੀ। ਦੋ ਟਮਾਟਰ ਆ ਜਿਹੜੇ ਮੈਂ ਮਿਕਸੀ ਦੇ ਜੱਗ 'ਚ ਪਾ ਲਏ ਆ ਜੀ, ਚਾਰ ਪਾ ਦੂੰਗੇ ਇਹਦੇ ਵਿੱਚ ਮਿਰਚਾਂ। ਤੇ ਜਿਹੜਾ ਪਨੀਰ ਦਾ weight ਹੈਗਾ ਉਹ ਹੈਗਾ 300 ਗ੍ਰਾਮ। ਟਮਾਟਰ ਤੇ ਮਿਰਚਾਂ ਦਾ ਪੇਸਟ ਬਣ ਕੇ ਰੈਡੀ ਹੈ ਜੀ। ਤੇ ਹੁਣ ਬਣਾਉਂਦੇ ਆਪਾਂ ਇਹਦੀ ਗ੍ਰੇਵੀ। ਤੇ ਐਸੀ ਬਰਤਨ ਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ, ਠੀਕ ਹੈ ਜੀ। ਸਰੋਂ ਦੇ ਤੇਲ ਦੀ ਕੁਆਂਟੀਟੀ ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ। ਮੈਂ ਇਹਦੇ ਵਿੱਚ ਭੁੰਨੂਗਾ ਇੱਕ ਪਿਆਜ਼, ਠੀਕ ਹੈ ਜੀ, ਬਰੀਕ ਕੱਟਿਆ ਹੋਇਆ। ਤੇ ਸਰੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਗਰਮ। ਜਦੋਂ ਤੇਲ ਗਰਮ ਹੋ ਗਿਆ, ਜੀਰਾ ਪਾਵਾਂਗੇ ਇਹਦੇ 'ਚ ਇੱਕ ਚਮਚ, ਇੱਕ ਪਾ ਦਾਂਗੇ ਤੇਜ ਪੱਤਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇੱਕ ਬੜੀ ਇਲਾਇਚੀ, ਦੋ ਲੌਂਗ, ਇੱਕ ਛੋਟੀ ਇਲਾਇਚੀ ਤੇ ਇੱਕ ਦਾਲਚੀਨੀ ਦਾ ਪੀਸ ਛੋਟਾ ਜਿਹਾ। ਇਹਨੂੰ ਹਲਕਾ ਜਿਹਾ ਭੁੰਨਾਂਗੇ ਆਪਾਂ। ਤੇਲ ਗਰਮ ਹੈ ਪੂਰਾ, ਠੀਕ ਹੈ ਜੀ। ਉਸ ਤੋਂ ਬਾਅਦ ਪਾ ਦਾਂਗੇ ਇਹਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼। ਇਹਨੂੰ ਪਿਆਜ਼ ਨੂੰ ਆਪਾਂ ਨੇ ਲਾਈਟ ਬਰਾਊਨ ਭੁੰਨਣਾ ਹੈ, ਮੀਡੀਅਮ ਟੂ ਹਾਈ ਪਰ, ਠੀਕ ਹੈ ਜੀ। ਇਹਨੂੰ ਭੁੰਨ ਲਾਂਗੇ ਹੁਣ ਆਪਾਂ ਜਦੋਂ ਤੱਕ ਇਹ ਲਾਈਟ ਬਰਾਊਨ ਨਹੀਂ ਹੋ ਜਾਂਦਾ। ਤੇ ਪਿਆਜ਼ ਜਦੋਂ ਹਲਕੇ ਜਿਹੇ ਲਾਈਟ ਬਰਾਊਨ ਹੋ ਗਏ, ਇੱਕ ਚਮਚ ਬਰੀਕ ਕੱਟਿਆ ਹੋਇਆ ਲਸਣ ਪਾ ਦਾਂਗੇ ਇਹਦੇ ਵਿੱਚ ਤੇ ਇਹਨੂੰ ਵੀ ਭੁੰਨਾਂਗੇ। ਤੇ ਲਓ ਜੀ, ਪਿਆਜ਼ ਆਪਣੇ ਭੁੰਨੇ ਗਏ। ਹੁਣ ਇੱਕ ਚਮਚ ਪਾਵਾਂਗੇ ਬਰੀਕ ਕੱਟੀ ਹੋਈ ਅਦਰਕ। ਅਦਰਕ ਇਸ ਕਰਕੇ ਲਾਸਟ 'ਚ ਪਾਈ ਹੈ ਕਿਉਂਕਿ ਜੇ ਪਹਿਲਾਂ ਪਾ ਦਿੰਦੇ ਤਾਂ ਅਦਰਕ ਨੇ ਜਿਹੜੀ ਕਾਲੀ ਹੋ ਜਾਣਾ ਤਾਂ ਯਾਨੀ ਸੜ ਜਾਣਾ ਤਾਂ, ਤੇ ਫਿਰ ਅਦਰਕ ਦਾ ਜਿਹੜਾ ਟੇਸਟ ਹੈ ਉਹ ਕੜਵਾ ਹੋ ਜਾਂਦਾ ਹੈ। ਇਸ ਕਰਕੇ ਆਪਾਂ ਨੇ ਇਹ ਲਾਸਟ 'ਚ ਪਾਉਣੀ ਆ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਇੱਕ ਚਮਚ ਦੇਗੀ ਮਿਰਚ, ਠੀਕ ਹੈ ਜੀ। ਇੱਕ ਚਮਚ ਦੇਗੀ ਮਿਰਚ ਪਾਵਾਂਗੇ ਤੇ ਅੱਧਾ ਚਮਚ ਪਾਵਾਂਗੇ ਹਲਦੀ ਦਾ। ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ।
ਤੇ ਨਾਲ ਥੋੜਾ ਜਿਹਾ ਪਾ ਦੂੰਗੇ ਪਾਣੀ। ਪਾਣੀ ਪਾਉਣ ਨਾਲ ਕਿਆ ਹੁੰਦਾ, ਹਲਦੀ ਤੇ ਦੇਗੀ ਮਿਰਚ ਦਾ ਜਿਹੜਾ ਕਲਰ ਹੈ ਉਹ ਖਰਾਬ ਨਹੀਂ ਹੁੰਦਾ ਹੈ। ਤੇ ਹੁਣ ਪਿਆਜ਼ਾਂ ਨੂੰ ਥੋੜਾ ਜਿਹਾ ਆਪਾਂ ਇਹਨਾਂ ਨਾਲ ਭੁੰਨਾਂਗੇ ਤਕਰੀਬਨ 1-2 ਮਿੰਟ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਆਪਣੇ ਮਿਕਸੀ ਕੀਤੇ ਹੋਏ ਟਮਾਟਰ ਤੇ ਹਰੀ ਮਿਰਚ। ਤੇ ਹੁਣ ਆਪਾਂ ਟਮਾਟਰ ਤੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ 5 ਤੋਂ 6 ਮਿੰਟ, ਜਦੋਂ ਤੱਕ ਕਿ ਇਹ ਐਨ ਚੰਗੀ ਤਰ੍ਹਾਂ ਨਹੀਂ ਭੁੰਨ ਹੋ ਜਾਂਦੇ। ਤੇ ਇਹਦੇ 'ਚ ਐਡ ਕਰਾਂਗੇ ਆਪਾਂ 1 ਚਮਚ ਨਮਕ, ਤਾਂ ਜੋ ਟਮਾਟਰ ਤੇ ਪਿਆਜ਼ ਆ ਜਿਹੜੇ ਚੰਗੀ ਤਰ੍ਹਾਂ ਗਲ ਜੂਗੇ। ਤੇ ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਮਸਾਲਾ ਜਿਹੜਾ ਆਪਣਾ ਭੁੰਨਿਆ ਗਿਆ। ਜਦੋਂ ਮਸਾਲਾ ਆਪਣਾ ਭੁੰਨ ਭੁੰਨ ਕੇ ਥੋੜਾ ਜਿਹਾ ਰਹਿ ਜਾਵੇ, ਠੀਕ ਹੈ ਜੀ, ਐਨ ਇਕੱਠਾ ਹੋ ਜਾਵੇ, ਉਦੋਂ ਤੱਕ ਆਪਾਂ ਨੇ ਪਕਾਉਣਾ ਇਹ। ਕਿਉਂਕਿ ਮਸਾਲੇ ਦੀ ਜਦੋਂ ਵੀ ਆਪਾਂ ਪਨੀਰ ਦੀ ਸਬਜ਼ੀ ਬਣਾਉਂਦੇ ਆ ਨਾ, ਭੁਨਾਈ ਕਰਨੀ ਆ ਜਿਹੜੀ, ਯਾਨੀ ਬਹੁਤ ਜ਼ਰੂਰੀ ਆ, ਭੁੰਨਣਾ ਇਹ ਜ਼ਰੂਰੀ ਆ। ਜੇ ਕੱਚਾ ਮਸਾਲਾ ਰਹਿ ਗਿਆ ਤਾਂ ਉਹਦਾ ਟੇਸਟ ਆ ਜਿਹੜਾ ਬਿਲਕੁਲ ਵੀ ਨਹੀਂ ਆਉਣਾ ਹੈਗਾ। ਹੁਣ ਅੱਧਾ ਚਮਚ ਪਾਵਾਂਗੇ ਆਪਾਂ ਕਿਚਨ ਕਿੰਗ, ਮਸਾਲੇ ਥੋੜੇ ਜਿਹੇ ਘੱਟ ਵਰਤੂਗੇ, ਠੀਕ ਹੈ ਜੀ। ਤੇ 1 ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ ਦਾ ਤੇ ਹਲਕਾ ਜਿਹਾ ਪਾਉਂਗੇ ਜੀਰਾ ਪਾਊਡਰ। ਤੇ ਲਓ ਜੀ, ਇਹਨੂੰ ਕਰਦੇ ਹਾਂ ਮਿਕਸ। 1-2 ਮਿੰਟ ਇਹਨੂੰ ਆਪਾਂ ਹੋਰ ਭੁੰਨੂਗੇ। ਤੇ ਹੁਣ ਆਪਾਂ ਇਹਦੇ 'ਚ ਪਾ ਦੂੰਗੇ ਜਿਹੜਾ ਆਪਾਂ ਨੇ ਪਨੀਰ ਹੈ ਭੁੰਨ ਕੇ ਰੱਖਿਆ ਤਾ। ਤੇ ਥੋੜੀ ਜਿਹੀ ਪਾਵਾਂਗੇ ਇਹਦੇ 'ਚ ਆਪਾਂ ਕਸਤੂਰੀ ਮੇਥੀ ਤੇ ਥੋੜੀ ਜਿਹੀ ਪਾ ਦਾਂਗੇ ਆਪਾਂ ਇਹਦੇ 'ਚ ਅਮੂਲ ਦੀ ਕਰੀਮ। ਤੇ ਇਹਨੂੰ ਕਰਾਂਗੇ ਮਿਕਸ। ਤੇ ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਪਾਣੀ, ਠੀਕ ਹੈ ਜੀ। ਤੁਸੀਂ ਇਹਨੂੰ ਮਾੜਾ ਮੋਟਾ ਪਤਲਾ ਵੀ ਕਰ ਸਕਦੇ ਹੋ, ਪਰ ਮੈਂ ਜਿਹੜਾ ਪਾਣੀ ਆ ਬਿਲਕੁਲ ਥੋੜਾ ਜਿਹਾ ਪਾਉਂਗਾ, ਯਾਨੀ ਥੋੜਾ ਜਿਹਾ ਨੋਰਮਲ ਜਿਹਾ, ਤਾਂ ਜੋ ਹਲਕੀ ਜੀ ਤਰੀ ਬਣ ਜਵੇ। ਤੇ ਲਓ ਜੀ, ਇਹਨੂੰ ਹੁਣ ਪਕਾਵਾਂਗੇ ਆਪਾਂ 2 ਤੋਂ 3 ਮਿੰਟ। ਤੇ ਲਓ ਜੀ, ਪਨੀਰ ਬਣ ਕੇ ਰੈਡੀ ਹੈ ਜੀ। ਹੁਣ ਕੱਢਦੇ ਹਾਂ ਆਪਾਂ ਇਹਨੂੰ ਪਲੇਟ ਦੇ ਵਿੱਚ, ਗੈਸ ਕਰਦੇ ਹਾਂ ਬੰਦ। ਤੇ ਲਓ ਜੀ, ਥੋੜਾ ਜਿਹਾ ਪਾਉਂਦੇ ਹਾਂ ਸਬਜ਼ੀ ਤੇ ਹਰਾ ਧਨੀਆ। ਤੇ ਲਓ ਜੀ, ਪਨੀਰ ਬਣ ਗਿਆ ਹੈ ਨਾ ਆਪਣਾ ਓਕੇ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ। ਆ ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਹੈ ਜੀ ਪਨੀਰ ਦੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ cooking video ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।